ਦਾ ਸਨਮਾਨ, ਇਹਦੀ ਵੀਡੀਓ ਬਣਾ ਲਿਓ ਜੋ ਆਪ ਪਹੁੰਚ ਨਹੀਂ ਸਕੇ, ਸੋ ਉਹਨਾਂ ਤੱਕ ਵੀਡੀਓ ਪਹੁੰਚਾ ਦਾਂਗੇ। ਪ੍ਰਸਿੱਧ ਗੀਤਕਾਰ ਗੈਰੀ ਢੇਸੀ ਸਾਹਿਬ ਦਾ ਸਨਮਾਨ ਸਿੰਗਰ ਆਈਡੀ ਲੈ ਰਹੇ ਆ। ਸੋ ਕਮੇਟੀ ਦਾ ਔਰ ਸਮੂਹ ਨਗਰ ਦਾ ਅਤੀ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਸੋ ਆਈਡੀ ਜੀ, ਇਹ ਸਨਮਾਨ ਦੀ ਵੀਡੀਓ ਢੇਸੀ ਸਾਹਿਬ ਨੂੰ ਪਹੁੰਚਾ ਦਿਓ। Thank you ਜੀ, thank you. ਸਾਰੀ ਸੰਗਤ ਦਾ, ਸਾਰੇ ਨਗਰ ਦਾ, ਇੱਕ ਮਹੀਨੇ ਤੋਂ ਜੋ ਤੁਸੀਂ ਸੇਵਾ ਕਰ ਰਹੇ ਆ, ਸੇਵਾ ਕਰਮਾਂ ਤੋਂ ਬਿਨਾਂ ਨਹੀਂ ਹੁੰਦੀ। ਜਿਹਦੇ ਤੇ ਪ੍ਰਮਾਤਮਾ ਦੀ ਕਿਰਪਾ ਹੁੰਦੀ, ਉਹੀ ਸੇਵਾ ਕਰ ਸਕਦਾ।